ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਵੀਰ ਦਾ ਮਿੰਨੀ ਫਾਰਮ ਆ ਮੱਲੀਆਂ ਪਿੰਡ ਦੇ ਵਿੱਚ। ਇਹਨਾਂ ਵਿੱਚੋਂ ਇੱਕ ਵੀਰ ਨੇ ਵਹਿੜ ਕਰੀ ਹੈ ਸੇਲ, ਘਰੇਲੂ ਵਹਿੜ ਆ ਵੀਰ ਦੀ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਰਸ਼ਦੀਪ, ਪਿੰਡ ਮੱਲੀਆਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਮੱਲੀਆਂ।
ਹਾਂਜੀ।
ਤੇ ਮੋਗੇ ਬਰਨਾਲੇ ਤੋਂ ਆਉਂਦੇ ਆਪਾਂ, ਟੋਲ ਟੈਕਸ ਦੇ ਕੋਲੇ ਪਿੰਡ ਆ, ਲੰਘਣ ਸਾਰੀ ਹਨਾ।
ਟੂਲ ਟੈਕਸ ਦੇ ਕੋਲੇ ਪਿੰਡ ਆਪਣਾ। ਹਾਂ।
ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
96467 60434।
96467
ਹਾਂ, 60434।
60434। ਠੀਕ ਹੈ। ਬੈੜਾਂ ਦਾ ਆਪਾਂ ਦੁੱਧ ਪਾਉਣ ਦਾ ਕੰਮ ਕਰਦੇ ਹਾਂ।
ਹਾਂ ਬਾਈ, ਦੁੱਧ ਪਾਉਣ ਦਾ।
ਠੀਕ ਹੈ। ਇੱਕ ਹੁਣ ਥੋੜਾ ਮੌਸਮ ਨਹੀਂ ਇਜਾਜ਼ਤ ਦਿੰਦਾ, ਬਾਕੀ ਜਗ੍ਹਾ ਤੰਗ ਆ ਥੋੜੀ ਹਨਾ।
ਜਗ੍ਹਾ ਤੰਗ ਕਰਕੇ ਵੇਚਦੇ ਆ ਬਾਈ, ਉਹ ਕੋਈ ਚੱਕਰ ਨਹੀਂ ਹੈ।
ਜਿਹੜੀ ਆਪਾਂ ਬੈੜ ਵੀਰ ਦੇਖ ਰਹੇ ਆ, ਸੂਆ ਕਿਹੜਾ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਦੂਜਾ ਸੂਆ। ਪਹਿਲੇ ਸੂਏ ਤਾਂ ਆਪਣੇ ਕੋਲ ਹੀ ਆ।
ਹਾਂ, ਪਹਿਲੇ ਸੂਏ ਆਪਣੇ ਕੋਲ ਹੀ।
ਠੀਕ ਹੈ। ਪਹਿਲੇ ਸੂਏ ਦੁੱਧ ਇਹਨੇ ਕਿੰਨਾ ਭਾਂਡੇ 'ਚ ਪਾਇਆ ਨੈਟ?
24 24 ਲੀਟਰ ਪਾਇਆ ਬਾਈ।
ਨਜ਼ਾਰੇਦਾਰ ਜਮਾ।
ਹਾਂ, ਜਮਾ ਜਮਾ।
ਅੱਜ ਇਹਦੇ ਦਿਨ ਕਿੰਨੇ ਰਹਿ ਗਏ ਸੂਣ 'ਚ?
ਇਹਦੇ ਦਿਨ 10 ਤੋਂ 12 ਦਿਨ ਹੋ ਗਏ।
10 ਤੋਂ 12 ਦਿਨ।
ਹਾਂ, ਸੀਮਨ ਨਹੀਂ ਜ਼ਿਆਦਾ ਹੈਗਾ।
ਸੀਮਨ ਜ਼ਿਆਦਾ ਕਿਹੜਾ ਲੱਗਿਆ ਵਾ? ਵੈਸੇ ਚੰਗਾ ਭਰਾਇਆ ਕਹਿ ਕੇ।
ਹਾਂ, ਸੀਮਨ ਚੰਗਾ ਭਰਾ, ਪੂਰੀ ਵਧੀਆ।
ਤੇ ਚੋਣ ਚਵਾ ਨਰਮਾ, ਹੱਥੀਂ ਮਸ਼ੀਨੀ ਜਿੱਦਾਂ ਮਰਜ਼ੀ ਚੋਲੋ।
ਹਾਂ, ਮਸ਼ੀਨੀ ਵੀ ਚੋਵੋ, ਹੱਥੀਂ ਵੀ ਚੋ ਸਕਦੇ।
ਮੁੱਲ ਕੀ ਰੱਖਿਆ ਵੇਚਣ ਵਾਲੇ ਦਾ?
ਮੁੱਲ ਬਾਈ ਫੋਨ ਤੇ ਕਰ, ਜਮਾ ਜਾਇਜ਼ ਹੋਊਗਾ।
ਜਾਇਜ਼ ਹੋਊਗਾ ਜਮਾ। ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਵਜਨ ਵਜੂਦ ਬਹੁਤ ਆ। ਦੂਜਾ ਸੂਆ ਸੂਰੀ ਆ ਵੀਰ ਕਹਿੰਦਾ ਕੱਚੀ ਆ, ਹਫਤੇ ਖੰਡ ਦੀ ਰੇਟ ਕਹਿੰਦਾ ਫੋਨ ਤੇ ਕਰਾਂਗੇ ਤੇ ਰੇਟ ਹੋਊਗਾ ਬਿਲਕੁਲ ਜੈਨੂਅਨ, ਕਹਿੰਦਾ ਵੇਚਣੀ ਆਪਾਂ ਕਿਉਂਕਿ ਜਗ੍ਹਾ ਦੀ ਤੰਗੀ ਹੈਗੀ ਉਸ ਕਰਕੇ। ਘੁਮਾ ਦੇ ਵੀਰੇ, ਘੁਮਾ ਦੇ ਯਾਰ। ਵੱਡੀ ਵੱਡੀ ਦੇਖੋ ਕਿਆ ਬਾਤ ਆ। ਤੇ ਝੋਲੀ ਝਾਲੀ ਬੜੀ ਚੰਗੀ ਆ। ਦੂਜਾ ਸੂਆ ਸੂਰੀ ਆ ਤੇ ਸਹੀ ਮੰਨ ਕੇ ਚੱਲੇ ਵੀਰੇ 10 ਦਿਨ ਕੱਢ ਜੂਗੀ ਹਜੇ।
ਹਾਂ ਬਾਈ, 10 ਤੋਂ 12 ਦਿਨ ਕੱਢ।
ਠੀਕ ਆ। ਤੇ ਬਾਕੀ ਵੱਡੀ ਡਬਲ ਡਬਲ ਬਹੁਤ ਆ ਹਨਾ। ਤੇ ਦੋ ਜਾਣੇ ਬਹਿ ਕੇ ਚੋਨੇ ਰਹੇ ਆ ਜਮਾ।
ਹਾਂ ਬਾਈ, ਡਬਲ ਬਾਰ। ਹਾਂ, ਦੋ ਜਣੇ ਚੋਂਦੇ ਰਹੇ ਬਾਈ।
ਠੀਕ ਹੈ। ਸੋ ਆਹ ਦੇਖੋ ਮਿਲਕ ਵੇਨ ਨਾੜਾ ਵਗੈਰਾ, ਵਹਿੜ ਚੰਗੀ ਆ, ਸੋਹਣੀ ਜ਼ਬਰਦਸਤ। ਦੂਜਾ ਸੂਆ ਸੂਣ ਨੂੰ ਹਫਤਾ ਮੰਨ ਲਓ, 10 ਦਿਨ ਦੇ ਅੰਦਰ ਅੰਦਰ ਵਹਿੜ ਨੇ ਸੂ ਪੈਣਾ। ਪਿੱਠ ਪੁੜੇ ਦੀ ਬਣਤਰ ਦੇਖੋ, ਬਿਲਕੁਲ ਮੱਝਾਂ ਨਾਲ ਦੀ ਪਈ ਆ, ਉੱਪਰ ਤੋਂ ਲੈ ਕੇ ਥੱਲੇ ਤੱਕ ਪੂਰੀ ਸਟ੍ਰੇਟ ਪਈ ਆ। ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜਮਾ ਹਨਾ।
ਜਮਾ ਕੋਈ ਅੰਤ ਨਹੀਂ ਬਾਈ।
ਕਿੰਨਾ ਦੁੱਧ ਮੰਨ ਲੈ ਸਹੀ ਬੰਦਾ ਦੇ ਦੂਗੀ?
28 27 ਲੀਟਰ ਐਤਕੀ ਮੰਨ ਕੇ ਲੈ ਕੇ ਜਾਵੇ ਬਾਈ।
ਤੇ ਰੇਟ ਜਮਾ ਵੱਧ ਦਾ ਕਰੇਗਾ।
ਜਮਾ ਜਾਇਜ਼ ਰੇਟ ਹੋਊਗਾ ਬਾਈ,
ਠੀਕ ਹੈ, ਜੇ ਕੋਈ ਜਾਇਜ਼ ਭਾਅ ਲਓ ਦੇਵਾਂਗੇ ਜਮਾ।
ਜਮਾ ਜਾਇਜ਼ ਜੀ ਬਾਈ।
ਠੀਕ ਹੈ, ਨੰਬਰ ਬੋਲ ਦੀ ਦੁਬਾਰੇ ਆਪਣਾ।
96467 60434।
ਵੀਡੀਓ ਦੇਖਣੇ, ਚੈਨਲ ਨੂੰ ਪਿਆਰ ਦੇਣ ਲਈ।